ਅੱਜ ਨਾ ਪੀਤੀ ਕੌਫੀ, ਨਾ ਪੀਤੀ ਚਾਹ, ਅੱਜ ਪੀਤੀ ਸ਼ਰਦਾਈ, ਜਿਹੜੀ ਸਾਡੇ ਗੁਰਾਂ ਨੇ ਬਣਾਈ। ਤੁਸੀਂ ਵੀ ਹਫ਼ਤੇ 'ਚ ਦੋ ਤਿੰਨ ਵਾਰੀ ਆਪਣੇ ਪਰਿਵਾਰ ਨਾਲ ਬਣਾ ਕੇ ਘਰੇ ਪੀ ਸਕਦੇ ਆ। ਬਹੁਤ ਐਨਰਜੀ ਮਿਲਦੀ ਆ ਸਰੀਰ ਨੂੰ। ਸਹੀ ਵਕਤ ਉੱਤੇ ਪੀਤੇ ਗਏ ਕੌੜੇ ਘੁੱਟ ਅਕਸਰ ਜ਼ਿੰਦਗੀ ਨੂੰ ਮਿੱਠਾ ਕਰ ਦਿੰਦੇ ਆ। ਵਧੀਆ ਵਰਕਆਊਟ ਕਰੋਗੇ ਸੇਮ ਤਾਂ ਬੋਡੀ ਪਾਰੇ ਵਾਂਗੂ ਨੱਚਣ ਲੱਗ ਪਵੇਗੀ। ਡੰਡ ਮਾਰ ਰਿਹਾ ਸੀ ਅਤੇ ਇੱਕ ਪ੍ਰਵਾਸੀ ਮਜ਼ਦੂਰ ਖੇਤਾਂ ਨੂੰ ਕੰਮ ਕਰਨ ਜਾ ਰਿਹਾ, ਮੇਰੇ ਵੱਲ ਵੇਖ ਕੇ ਡੰਡ ਲਗਾਉਣ ਲੱਗ ਪਿਆ ਅਤੇ ਮਨ ਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ। ਪਹੁੰਚ ਗਏ ਘਰੇ। ਘਰੇ ਆ ਕੇ ਲਾਇਆ ਇੱਕ ਖਜੂਰ ਦਾ ਬੂਟਾ। ਬੂਟਾ ਲਾਉਣ ਤੋਂ ਬਾਅਦ ਤੁਹਾਨੂੰ ਪਤਾ ਆ, ਵੀਟ ਗਰਾਸ ਜੂਸ ਨਾਲ ਦੇ ਪਿੰਡ ਅੰਕਲ ਪਿਲਾ ਰਹੇ ਆ। ਪਹੁੰਚ ਗਏ ਉਹਨਾਂ ਕੋਲ, ਜਾ ਕੇ ਪੀਤਾ ਵੀਟ ਗਰਾਸ ਜੂਸ। ਦੇਖੋ, ਕਣਕ ਜਦੋਂ ਪੁੰਗਰ ਜਾਂਦੀ ਆ ਅਤੇ ਉਸ ਨੂੰ ਟਰੇਆਂ ਦੇ ਵਿੱਚ ਉਗਾਉਂਦੇ ਆ। ਫਿਰ ਆ ਗਈ ਗਰਾਊਂਡ ਦੀ ਵਾਰੀ। ਲੈ ਵੀ ਮੁੰਡਿਆਂ ਨੇ ਚਿੱਬ ਕੱਢ ਤੇ ਗਰਾਊਂਡ ਦੇ। ਟੀਮ ਵਰਕ ਇੰਨਾ ਵਧੀਆ ਕਰ ਰਹੇ ਆ, ਸਾਰੇ ਪਿਆਰ ਸਤਿਕਾਰ ਨਾਲ ਕੰਮ ਕਰ ਰਹੇ ਆ, ਖੁਦ ਆਪ ਹੱਥੀਂ ਕੰਮ ਕਰ ਰਹੇ ਆ। ਮਿੱਟੀ ਨੂੰ ਮਾਰਿਆ ਪਲਟਾ। ਅਸੀਂ ਨਿਕਲ ਗਏ ਮਾਣਕਾ ਪਿੰਡ। ਮਾਣਕਾ ਪਿੰਡ ਵਿੱਚ ਵਾਲੀਬਾਲ ਗਰਾਊਂਡ ਬਹੁਤ ਘੈਂਟ ਆ। ਰਸਤੇ 'ਚ ਬਜ਼ੁਰਗ ਟਰੈਕਟਰ ਦੀ ਸ਼ਾਫਟ ਸੁੱਟ ਚੱਲੇ ਸੀ ਅਤੇ ਅਸੀਂ ਉਹਨਾਂ ਨੂੰ ਚੱਕ ਕੇ ਫੜਾਈ ਅਤੇ ਬੜੇ ਖੁਸ਼ ਹੋ ਗਏ। ਅਤੇ ਆਹ ਦੇਖੋ ਜੀ, ਮਾਣਕਾ ਪਿੰਡ ਦੀ ਗਰਾਊਂਡ, ਬਹੁਤ ਜ਼ਿਆਦਾ ਵੱਟ ਕੱਢੇ ਹੋਏ ਆ ਇਹਨਾਂ ਨੇ ਗਰਾਊਂਡ ਦੇ, ਵਾਲੀਬਾਲ ਦੀ ਅਤੇ ਫੁੱਟਬਾਲ ਵੀ। ਫਿਰ ਆ ਗਏ ਬੈਡਮਿੰਟਨ। ਤੁਹਾਨੂੰ ਸ਼ਾਮਾਂ ਨੂੰ ਪਤਾ ਹੀ ਅਸੀਂ ਬੈਡਮਿੰਟਨ ਖੇਡਦੇ ਹਾਂ। ਰੱਬ ਰਾਖਾ ਸਾਰਿਆਂ ਦਾ, ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ। ਹੱਸਦੇ ਵੱਸਦੇ ਰਹੋ।